ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਵੀਰ ਭਾਈ ਨੇ ਐਡ ਕਰਾਉਣੀ, ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਕੋਈ ਪਸ਼ੂ ਦੀ ਐਡ ਕਰਾਉਣੀ ਜਾਂ ਘਰੇ ਐਡ ਕਰਾਉਣੀ ਆ, ਆਪਣੇ ਨਾਲ ਸੰਪਰਕ ਕਰ ਸਕਦੇ ਆ, ਘਰੇ ਜਾ ਕੇ ਵੀਡੀਓ ਬਣਾ ਆਉਣੇ ਆ। ਤੇ ਆ ਆਪਾਂ ਲੈ ਕੇ ਤਿੰਨ ਚਾਰ ਚੀਜ਼ਾਂ ਅੱਡੋ ਅੱਡ ਏਰੀਆ 'ਚ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਤੇ ਲਾਇਕ ਕਰ ਦਿਆ ਕਰੋ, ਲਾਇਕ ਨਹੀਂ ਕਰਦੇ, ਚੈਨਲ ਫੋਲੋ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਆਹ ਹੈਗਾ 16/7 ਟਰਾਲਾ, ਪਿੰਡ ਮਹਿੰਤੀਆਂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਕਿਸੇ ਵੀ ਬਿਆਸ ਏਰੀਏ ਕੋਲੇ ਵੀਰ ਦਾ ਪਿੰਡ ਆ ਮਹਿੰਤੀਆਂ ਵਾਲਾ। 16/7 ਟਰਾਲਾ, 10 ਇੰਚੀ ਚਾਸੀ 'ਚ ਆ। ਫੁੱਲ ਜਾਣਕਾਰੀ ਲੈ ਕੇ ਵੀਡੀਓ ਬਣਾਉਣ ਲੱਗੇ ਆਪਾਂ। ਤੇ ਰੇਲ ਦੇ ਹਿੱਸੇ 'ਚ ਆ, 10 ਨੜੀ ਹੱਬ 'ਚ ਆ, 3 ਫੁੱਟ ਬੈੱਡ ਲੇਜ਼ਰ ਕੱਟ ਦਾ, 2 ਫੁੱਟ ਵਾੜ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ, ਫੁੱਲ ਮੋਡੀਫਾਈ ਟਰਾਲਾ। ਇਹਦੀ 56 ਇੰਚ ਮੱਛੀ ਹੁੱਕ ਆ, ਕਿੱਥੇ ਖੁੱਲ੍ਹਾ ਪੈਂਦਾ 4 ਇੰਚੀ ਆ। ਰੱਸੇ ਕਸਣ ਵਾਲਾ ਵੀ ਲਾਇਆ, ਇਕੱਠੇ ਕਰਨ ਵਾਲਾ ਵੀ ਲਾਇਆ। ਸਾਈਡਾਂ ਤੇ ਵੀ ਲਾਈਟਾਂ ਲੱਗੀਆਂ, ਪਿੱਛੇ ਵੀ ਲੱਗੀਆਂ, ਬੈੱਡ ਤੇ ਵੀ ਲੱਗੀਆਂ। ਜਗਮਗ ਜਗਮਗ ਕਰਦਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਹਿੰਤੀਆਂ ਵਾਲਾ। ਤੇ ਇਹਦੇ ਭਾਰਾ ਟਰਾਲਾ ਫੁੱਲ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,95,000 ਰੁਪਈਆ, 2,95,000 ਰੁਪਈਆ। ਚੈਨਲ ਫੋਲੋ ਕਰ, ਸ਼ੇਅਰ ਕਰ। ਅੱਗੇ ਆ ਗਈ 11/6 ਦੀ ਟਰਾਲੀ ਜੈਕ ਵਾਲੀ, ਇਹ ਹੋਰ ਬੰਦੇ ਦੀ ਆ ਟਰਾਲੀ, ਤੁਹਾਨੂੰ ਦੱਸਦੇ ਆ ਜਿਹੜਾ। ਪੂਰੀ ਭਾਰੀ ਟਰਾਲੀ ਆ, 8 ਇੰਚੀ ਗਾਡਰਾਂ 'ਚ ਇਹ ਤੇ 8 ਨੜੀ ਹੱਬ 'ਚ ਆ। 11 ਫੁੱਟ ਲੰਮੀ ਆ ਤੇ 6 ਫੁੱਟ ਚੌੜੀ ਆ। ਫਰਸ਼ ਤੁਸੀਂ ਵੇਖ ਹੀ ਸਕਦੇ ਆ ਵਿੱਚੋਂ, ਫੋਟੋ ਨਾਲ ਲਾਈ ਆ ਤੇ ਜੈਕ ਲੱਗਿਆ ਵਾ ਟਰਾਲੀ ਨੂੰ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ ਤੇ ਵੀਡੀਓ ਲਾਇਕ ਕਰ ਦਿਆ ਕਰੋ। ਫੋਟੋ ਨਾਲ ਲਾਈ ਆ ਜੈਕ ਦੀ, ਥੱਲੇ ਵਾਲੇ ਪਾਸੇ ਗਾਡਰਾਂ ਦੀ ਫੋਟੋ ਵੀ ਲੱਗੀ ਆ ਨਾਲ। ਤੇ ਬੈੱਡ ਲੱਗਿਆ ਵਾ ਪੈਪ ਵਾਲਾ 3 ਫੁੱਟ, 2 ਫੁੱਟ ਵਾੜ ਇਹਦੀ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ। ਪੂਰੀ ਭਾਰੀ ਟਰਾਲੀ ਆ। ਆਪਾਂ ਜੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਕੱਲਾ ਹੀ 95,000 ਰੁਪਈਆ। ਤੇ 95,000 ਰੁਪਈਆ ਰੇਟ ਆ, ਮੈਨੂੰ ਸ਼ੱਕ ਪੈਂਦੀ ਦੂਹਰੇ ਟਾਇਰ ਇਹਦੇ। ਤੇ ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਇਕ ਕਰ ਦਿਓ। ਅੱਗੇ ਆ ਗਿਆ ਰੂਟਾਵੇਟਰ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪਿਆ ਇਹ। 9 ਫੁੱਟ ਲੰਮਾ ਤੇ 2022 ਮਾਡਲ ਆ ਤੇ ਪੂਰਾ ਵਧੀਆ ਰੂਟਾਵੇਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੱਤੀਆਂ ਦੀ ਲੋਕੇਸ਼ਨ ਦੀ ਫੋਟੋ ਨਾਲ ਲਾਈ ਆ ਤੇ 22 ਮਾਡਲ ਆ, 9 ਫੁੱਟ ਲੰਮਾ, ਜ਼ਿਲ੍ਹਾ ਲੁਧਿਆਣਾ। ਰੇਟ ਹੈਗਾ 1,10,000 ਰੁਪਈਆ, 1,10,000 ਰੁਪਈਆ ਰੇਟ ਆ। ਸਾਰੀ ਜਾਣਕਾਰੀ ਫੋਨ ਲਾ ਕੇ। ਚੈਨਲ ਫੋਲੋ ਕਰੋ। ਜ਼ਿਲ੍ਹਾ ਜਲੰਧਰ, ਪਿੰਡ ਕਰਤਾਰਪੁਰ, ਕਰਤਾਰਪੁਰ ਦੇ ਵਿੱਚ ਪਿਆ ਇਹ ਤੂੜੀ ਵਾਲਾ ਪੱਖਾ, 20 ਭਾਈ ਵਾਲਿਆਂ ਦਾ ਬਣਿਆ ਵਾ ਤੇ 2024 ਮਾਡਲ ਆ, ਗੇਅਰ ਲੱਗਿਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ।
ਤੇ ਪੂਰਾ ਵਧੀਆ ਚੱਲਦਾ ਤੇ ਵੀਰਾਂ ਨੇ ਵੇਚਣਾ, ਕੋਈ ਪੈਸਿਆਂ ਦੀ ਲੋੜ ਆ ਉਹ। ਤੇ ਇਹ 40,000 ਰੁਪਈਆ ਰੇਟ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਤੁਹਾਨੂੰ ਦੁਬਾਰਾ ਫੇਰ ਦੱਸਦੇ ਆ, ਜ਼ਿਲ੍ਹਾ ਜਲੰਧਰ, ਪਿੰਡ ਕਰਤਾਰਪੁਰ, ਤਲਵੰਡੀ ਭਾਈ ਵਾਲਿਆਂ ਦਾ ਬਣਿਆ ਵਾ। 2024 ਮਾਡਲ ਆ, ਰੇਟ ਹੈਗਾ 40,000 ਰੁਪਈਆ। ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ, ਚੈਨਲ follow ਕਰੋ। ਮਿਲਾਂਗੇ ਨਵੀਂ ਵੀਡੀਓ ਸਵੇਰੇ। ਸਤਿ ਸ੍ਰੀ ਅਕਾਲ ਸਾਰਿਆਂ।